او بھائی او کھا تا ہے بھائی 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 ಕನೌನ್ ಅಲ್ಲಿ ತಡ್ಬಿ ಬರೆ ಓರೆಂಜ್ ಅಲ್ಲಿ ಕೈ ಎಂಟ್ರಿ खुली है सारी खुली हुई है आ आ अपने घर में よお願いしま ਓਏ ਬੰਦਾ ਓਏ ਭਾਈ ਜਾਨਾ ਭਾਈ ਨਬਾਏ ਭਾਈ ਆਪਾਂ ਅੰਡਾ ਓ ਗਾਹਾਂ ਵਿੱਚ ਲਾਗੇ ਪੜਾ ਭਾਈ ਥੱਲੇ ਓ ਯਾਰ ਮੇਰਾ ਪਿੱਛੇ ਬਿਮਾਰ ਆ ਮੇਰੀ ਗੱਲ ਸੁਣ ਕੇ ਗੱਲ ਸੁਣ ਲਓ ਓ ਹੈਲੋ ਦੋ ਕੰਡ ਕਿਲਾ ਹੈ ਫਤਕੰਦ ਕਿਲਾ ਤੇ ਆਪਣਾ ਅਗਲਾ ਗੱਠ ਸਾਰੇ ਤੁਰ ਕੇ ਉੱਥੇ ਲੱਗ ਜਿਓ ਆ ਇੱਥੇ ਖੜਾ ਰਹੇ ਠੀਕ ਹੈ i vale. के मुरे भाई ना जिंदाबाद जिंदाबाद हां हां मुरे सर ना भाई ना वीराग ਦੇ ਆਪਾਂ ਨੂੰ ਪਹਿਲਾਂ ਗੱਡੀ ਦੀ ਸਪੀਕਰ ਦੀ ਨੋਰ ਤਾਂ ਨਹੀਂ ਬੰਦ ਰੱਖਣੀ ਜੀ ਇਹ ਦਰ ਤੋਂ ਸਾਰੇ ਭਰਾਵਾਂ ਨੂੰ ਕਹਿੰਦੇ ਆ ਸਪੀਕਰ ਵਾਲੀ ਗੱਡੀ ਨੂੰ ਨਾਜ਼ਵਾਰ ਫਾਇਰ ਦੇ ਨਾਜ਼ਵਾਰ ਸਾਰੇ ਤੁਸੀਂ ਬਹੁਤ ਖਿਆਰ ਹੋ ਦੋ ਦੋ ਬਾਈ ਫਾਇਰ ਦਾ ਬੜੀ ਦੂਰੋਂ ਬਾਈ ਹੁਣ ਗੱਡੀ ਪੂਰੇ ਉਹ ਮੈਨੂੰ ਫੜਾ ਦੇ ਬਾਈ ਬਾਈ ਜਸਵੰਦਰ ਮਾਣਾ ਓਰੇ ਆਈ ਜਸਵੰਦਰ ਇੱਥੇ ਰੁਕਣਾ ਬਾਈ ਕਿਵੇਂ ਕਰਨਾ ਦੱਸਿਆ ਕਰਾ ਰੁਕ ਜਾਓ ਬਾਈ ਕਿਰਾਂ ਸਾਰੇ ਰੁਕ ਜਾਓ ਇੱਕ ਮਿੰਟ ਬਈ ਮੈਂ ਕਰ ਲਾਂਗਾ ਅਸੀਂ ਸਭ ਇਕੱਲੇ ਕਰ ਦਈਏ ਭਾਈ ਜੀ ਸੁਬਿੰਦਰ ਅੱਗੇ ਉੱਥੇ ਤੱਕ ਜਾਣਾ ਉਹ ਦਵਾ ਰੋਕੀ ਜਾ ਕੇ ਇੱਥੇ ਚਲੋ ਜੀ ਇੱਥੇ ਰੁਕ ਜਾਇਗਾ ਰੁਕਣਾ ਭਾਈ ਸੜਕ 'ਤੇ ਬਹਿ ਜਾ ਸਾਰੇ ਅੱਗੇ ਜਾ ਕੇ ਰੁਕਣਾ ਆ ਜਾ ਬਈ ਹਾਂ ਜੀ ਉਹ ਤੇ ਚੱਲਦੀ ਆ ਬਈ ਅੱਗੇ ਕਾਫਲੇ ਕੋਈ ਰੁਕ ਜਾ ਸਾਰੇ ਦੇ ਨੌਜਵਾਨਾਂ ਦੇ ਚੱਲ ਆ ਬਈ ਹੈ ਜੀ ਚੱਲ ਬਈ ਆ ਗਿਆ ਬਈ ਚੱਲ ਬਈ ਚਲੋ ਜੀ ਥੱਲੇ ਆਲਾ ਬਈ ਚੱਲ ਬਈ ਚੱਲ ਪਾਸੇ ਐਸਪੀਕਰ ਦਾ ਚੱਲ ਬਈ ਜਿੰਦਾਬਾਦ ਤੋਰੀ ਚੱਲ ਬਾਈ ਤੋਰੀ ਚੱਲ ਗੱਡੀ ਵਾਲਾ ਬਾਈ ਮਾੜੀ ਮਾੜੀ ਤੋਰੀ ਚੱਲ ਬਣਾ ਸਿੱਤੂ ਲੈ ਵੇ ਨੌਜਵਾਨ ਨੂੰ ਪੀ ਲਾ ਬਾਈ ਅਸੀਂ ਬੰਨ੍ਹ ਚੁੱਕੇ ਆ ਸਾਰੇ ਨੌਜਵਾਨ ਜਗਾ ਕਿਹੜੀ ਆ ਬਾਈ ਆਪਣੇ ਸਰੂਰ ਵੱਡਾ ਰੋਡ ਆ ਜਿਹੜੀ ਉਧਰ ਵੱਡਾ ਮੈਨੂੰ ਸਰੂਰ ਹਾਈਵੇ ਤੇ ਫੇਰ ਕਾ ਮਲਕਪੁਰਾਣ ਦੇ ਜਿਹੜਾ ਹਾਈ ਬੀਡਲ ਗੜ ਬਹਿੰਦੇ ਆਲਾ ਉੱਥੇ ਬਾਈ ਰੁਕੇ ਹੋਏ ਆ ਉੱਥੇ ਜਾਮ ਲੱਗਿਆ ਹੋਇਆ ਉੱਥੇ ਮੈਂ ਵੀ ਸਾਰਿਆਂ ਨੇ ਤੁਸੀਂ ਇੱਥੇ ਆ ਜਾਣਾ ਜਿੱਤੋਂ ਅਪੀਲ ਆ ਜਿੰਨੇ ਵੀ ਸਾਰੇ ਆਸੇ ਪਾਸੇ ਫਸੇ ਹੋਏ ਨੇ ਉਹ ਨਿਕਲ ਕੇ ਸਾਰੇ ਭਾਈ ਇੱਥੇ ਪਹੁੰਚੋ ਭਾਈ ਆ ਹਾਈਵੇ ਦੇ ਉੱਤੇ ਜਾਮ ਲੱਗਾ ਪੱਕੇ ਦਰ ਤੇ ਇੱਥੇ ਰਹਿ ਗਏ ਇੱਥੇ ਬੈਠਾਂਗੇ ਅਗਲੀ ਗੱਲ ਬਾਤ ਅਗਲੀ ਰਣਨੀਤੀ ਕੀ ਆ ਉਹ ਬਾਅਦ ਚ ਦੱਸਿਆ ਜਾਊਗਾ ਤੋਰੀ ਚੱਲੋ ਜੀ ਤੋਰੀ ਚੱਲੋ ਜੀ ਗੱਡੀ ਜੀ ਅੱਗਾ ਪਿੱਛੇ ਦਾ ਪਿੱਛੇ ਹੋ ਜਾ ਚਲੋ ਜੀ ਚਲੋ ਤੋਰ ਲੋ ਅੱਗੇ ਲੈ ਚੋ ਅੱਗੇ ਲੈ ਚੋ ਅੱਗੇ ਲੈ ਚੋ ਅੱਗੇ ਲੈ ਚੋ ਜੀ ਅੱਗੇ ਲੈ ਚੋ ਅੱਗੇ ਲੈ ਚੋ ਜਿੰਦਾਬਾਦ ਅੰਨਾ ਸਦੀ ਜਿੰਦਾਬਾਦ ਨਕਾ ਸੁਦੇਨਾ ਜਿੰਦਾਬਾਦ ਜਿੰਦਾਬਾਦ ਆਹ ਸਾਹਦੇ ਸਾਹਮਣੇ ਆ ਜਿਹੜਾ ਗੁੱਸਾ ਨੋਜਾਈ ਆ ਜੋ ਜ਼ਬਰਦਸਤੀ ਇਹ ਸਾਡੀ ਜਵਾਨੀ ਦੇ ਉੱਤੇ ਪਹਿਲਾਂ ਐਨਐਸਐ ਲਾ ਕੇ ਡੇਰੂ ਕਰ ਸਕਦੇ ਸੁਣ ਚਾ ਕੇ ਭਾਨੇ ਅਰਗੇ ਪਹਿਲਾ ਮੁੱਸੀ ਵਾਲੇ ਨੇ ਮਰਵਾਏ ਜੀ ਸਿੱਧੂ ਵਾਲੇ ਨੇ ਮਰਵਾਏ ਆ ਉਹ ਰੋ ਹੈ ਗੁੱਸਾ ਹੈ ਇਹ ਸਰਕਾਰ ਨੂੰ ਸਮਝ ਲੈਣਾ ਚਾਹੀਦਾ ਵੀ ਤੁਸੀਂ ਡੰਡੇ ਨਾਲ ਤੈਨੂੰ ਕਿਵੇਂ ਦਬਾ ਦੋਗੇ ਨਾ ਦਬੇ ਆ ਤੇ ਨਾ ਦਬਣਾ ਕਹਾਂ ਲੈ ਚੱਲੋ ਜੀ ਬਸੀਕਰ ਚੋਲਾ ਜਿੰਦਾਬਾਦ ਦਰਸ਼ਨ ਬੱਜੀ ਚਲੋ ਭਾਈ ਚਲੋ ਚਲੋ ਜਿੰਦਾਬਾਦ ਜੈ ਸਰਕਾਰ ਜਿੰਦਾਬਾਦ ਸਭਾ ਜਿੰਦਾਬਾਦ ਜਿੰਦਾਬਾਦ ਜੈ ਮਾਤਾ ਜਿੰਦਾਬਾਦ ਜਿੰਦਾਬਾਦ ਜੈ ਮਾਤਾ ਜਿੰਦਾਬਾਦ ਲੈ ਚਲੋ ਜੀ ਲੈ ਚੋ ਕੇ ਲੈ ਚੋ ਸਟੇਜ ਕਿੱਥੇ ਲੱਗੀ ਵੀ ਆ ਭਾਈ ਹਾਂ او ٹریکٹر تو چلو ٹھیک ہے اٿي رکدي ڪي اٿي رکدي لايٽي لئي ڪجهه چئي ٿا ته هڪ واري بيٺا ساري آ کي پڙه او مائڪ چگارا صاحب جي مائڪ بولو سنيا سنيا چا جي زنده باد زنده باد زنده باد ਸਾਡੇ ਜਿੰਦਾਬਾਦ ਹਾਰਦਿਕ ਸਾਨ ਜੂਨੀਅਰ ਸੱਜੂ ਬਤਾ ਕਾਕਾ ਸਿੰਘ ਕੌੜਾ ਜੀ ਜੱਟੂ ਕਹਿੰਦਾ ਬਖਤਰਬੁਲ ਬਾਕੀ ਨਹੀਂ ਭਾਈ ਜੀ ਭਾਈ ਜੀ ਸਰਦੀਪ ਸਿੰਘ ਪੂਰ ਹਾਰਦਿਕ ਸਾਨ ਜੂਨੀਅਰ ਕਾਰਤੀਕਾਰੀ ਦਾ ਸਟੈਂਡ ਅਰੇਸ਼ হোসেন ਜੀ ਮਾਫ ਕਰਨਾ ਵਰਪਾ ਕਾਟੇ ਰਹੇਗਾ ਪ੍ਰੇਮ ਸਿੰਘ ਜੀ ਸਾਡੇ ਆਗੂ ਆਏ ਨੇ ਸੋ ਹੁਣ ਬੇਨਤੀ ਆ ਬਈ ਸਾਰਿਆਂ ਨੂੰ ਕਿ ਮੀਟਿੰਗ ਜਦ ਲਈਆ ਪ੍ਰਸ਼ਾਸਨ ਦੇ ਪ੍ਰਧਾਨ ਜੀ ਬੋਲਣਾ ਤਾਂ ਨਹੀਂ ਫ੍ਰੀ ਕਰ ਚਾਹ ਲੈਣਾ ਲਓ ਜੀ ਉਹਨੇ ਬੀਕੇ ਜੀ ਸਿੱਧੂਪੁਰ ਤੋਂ ਕਾਕਾ ਸਿੰਘ ਗੋਡਾ ਜੀ ਜੋਟੇ ਨਾਲ ਆਪਣੇ ਵਿਚਾਰ ਸਾਡੇ ਕੱਲ ਦੇ ਧਿਆਨ ਨਾਲ ਜਰਾ ਬਸਬਰ ਦਾ ਬਣਾ ਲੈਣਾ ਸੁਣ ਲੈ ਆਪਣਾ ਬਾਈ ਬਾਈਓ ਤੇਰੇ ਬਾਈਓ ਮੇਰੇ ਯੋਧਿਓ ਬਾਈਓ ਕਰਨਾ ਬਣ ਗਿਆ ਆਪਣੇ ਕਰਨਾ ਬਣ ਗਿਆ ਆਪਣੇ ਹੈਓ ਮੇਰਾ ਵੀਰ ਹੁਣ ਬੋਧਰ ਨਾਲ ਕਿਸਾਨ ਆ ਗੂ ਕੋਈ ਵਿਚਾਰ ਫੜ ਗਿਆ ਕੱਢ ਲਗੇ ਬਾਈਓ ਇਧਰ ਦੇਖੀ ਸ਼ਾਮ ਨੂੰ ਇੱਕ ਤਾਂ ਮੇਰੀ ਬੇਨਤੀ ਹੈ ਨੌਜਵਾਨਾਂ ਨੂੰ ਤੇ 5-10 ਮਿੰਟਾਂ ਦੇ ਵਿੱਚ ਸੋਨ ਸਾਰੇ ਕਹਾਣੇ ਦੱਸ ਦੇ ਤਾਂ ਤੁੰਤ ਕਰੇ ਥੋੜਾ ਜਿਹਾ ਮੈਂਸ਼ਨ ਦੀ ਖੇਡ ਕਰ ਲੋ। ਰਹਿ ਜਾਓ ਆਪਣੀ ਸਾਰੀ ਜਿਹੜੀ ਸਥਿਤੀ ਹੈ ਆਪਾਂ ਇਕੱਲੇ ਇੱਥੇ ਨਹੀਂ ਪੂਰੇ ਪੰਜਾਬ ਦੇ ਵਿੱਚ ਬੀ ਬੱਤੀ ਤਾਰਾ ਰੋੜਾ ਦੇ ਇੱਕ ਸਾਲ ਬੀਤੇ ਆ ਰੋੜਾ ਵੀ ਮੈਮੀ ਜਦੋਂ ਲੱਗਦਾ ਉਹਨਾਂ ਦਾ ਸੌਣ ਵੀ ਖੇਚਲ ਕਰਿਓ ਆਪਾਂ ਜ਼ਿਆਦਾ ਟਾਈਮ ਲਈ ਲਉੜੇ ਰੱਕੇ ਭਾਈ ਨੇ ਹੋਰ ਕਿਸਾਨ ਆਗੂਆਂ ਦੇ ਦੱਸਣਾ ਹੋਣਾ ਕਿ ਜਿਹੜੀ ਸਾਡੇ ਨਾਲ ਗੱਲਬਾਤ ਕੀਤੀ ਸੀ ਜਿਹੜੀ ਸਾਦੀ ਬਰਨਾਲੇ ਦੇ ਵਿੱਚ ਮੀਟਿੰਗ ਹੋਈ ਸੀ ਤਮਾ ਹੋ ਗਈ ਉਲਟਾ 2 ਤਰੀਕ ਨੂੰ ਸਾਰੇ ਪੰਜਾਬ ਦੇ ਵਿੱਚ ਕਿਸਾਨ ਆਗੂਆਂ ਦੇ ਘਰਾਂ ਦੇ ਵਿੱਚ ਪੁਸ ਬਹਾ ਕੇ ਉਹਨਾਂ ਦੀਆਂ ਸ਼ਰਕਤਾਂ ਤੇ ਜਾਬ ਲਾ ਕੇ ਫੇਚਲ ਜਿਹੜੀ ਬਹੁਤ ਕਿਸਾਨ ਆਗੂ ਗ੍ਰਿਫਤਾਰ ਨਹੀਂ ਹੈ ਬਹੁਤ ਪਿੰਡਾਂ ਦੇ ਸਾਡੇ ਕਿਸਾਨ ਆਗੂ ਸਮੇਤ ਮੱਸਾ ਜਿਹਨੇ ਫਰਜ਼ਾਇਤ ਸਾਡੇ ਵੀ ਇੱਧਰ ਸੰਗਰੂਰ ਦੇ ਵਿੱਚ ਖਾੜਾਂ ਦੇ ਵਿੱਚ ਕਿਸਾਨ ਦੇ ਪਰ ਇਹ ਨਾਂ ਦੇ ਸਾਰੀ ਪੰਜਾਬ ਇਸ ਗੱਲ ਤੇ ਲਈ ਹੋਈ ਸੀ ਕਿ ਸੰਗਰੂਰ ਕੋਈ ਬੰਦਾ ਨਾ ਪਹੁੰਚੇ ਪਰ ਤੁਸੀਂ ਵਧਾਈ ਦੇ ਪਾਤਰੋ ਕਿ ਜਿਵੇਂ ਕੰਨੇ ਕਾਨੂੰਨ ਜਿਹੜੇ ਮੋਦੀ ਸਰਕਾਰ ਲੈ ਆ ਸੀ ਉਹਨੂੰ ਭੁਲੇਖਾ ਸੀ ਉਸ ਨੇ ਹੁਣੇ ਭਾਰਤ ਦੇ ਕਿਸਾਨਾਂ ਨੇ ਰੱਖ ਕੇ ਉਹ ਕਾਨੂੰਨ ਰੱਦ ਕਰਵਾਏ ਉਹਦਾ ਹੰਕਾਰ ਤੋੜਿਆ ਅੱਜ ਇਹਨਾਂ ਨੂੰ ਯਕੀਨ ਬਹੁਤ ਆਤਮਾਨ ਲੋਕ ਮੰਤਰੀ ਪੰਜਾਬ ਨੂੰ ਹੰਕਾਰ ਚੜਿਆ ਵਾਸੀ ਕਿ ਮੈਂ ਲੋਕਾਂ ਨੂੰ ਕੁੱਟ ਕੇ ਲੋਕਾਂ ਨੂੰ ਘਰੇ ਨਾਗਰਬੰਦ ਕਰਕੇ ਸੰਗਰੂਰ ਦੀ ਜਾਨ ਦੇਣਾ ਅੱਜ ਉਹਦਾ ਹੰਕਾਰ ਤੁਸੀਂ ਆ ਲੱਗੇ ਆ ਰਹੇ ਨੇ ਤੇ ਪੁਲਿਸ ਦੀ ਕੋਸ਼ਿਸ਼ ਸੀ ਕਿ ਇਹਨਾਂ ਲੋਕਾਂ ਨਾਲੇ ਆਗਵਾ ਨੂੰ ਨਖੇੜਾ ਲਾਵੇ ਪਰ ਇਹ ਰਾਤ ਇਹਨਾਂ ਨੇ ਨਖੇੜਨਾ ਵੀ ਦਿੱਤਾ ਨਾਲ ਰਹਿਆ ਬਹੁਤ ਵੱਡੀਆਂ ਪੰਜਾਬ ਤੋਂ ਲੈ ਕੇ ਬਿਹੰਡੇਜ ਨੇ ਤੋ ਰੋਕਾ ਲਾਇਆ ਰਾਮਪੁਰਾ ਦੇ ਵਿੱਚ ਰੋਕਿਆ ਆਪਾਂ ਨੂੰ ਅੰਡੇ ਆਏ ਰੋਕਿਆ ਆ ਟੋਲਪਰਾ ਦੇ ਤਾਂ ਇੰਨੀ ਫੋਰਸ ਲਾਈ ਹੈ ਇਹਨੇ ਟਰੱਕ ਪਰ ਕੇ ਲਾਇਏ ਨੇ ਜਿਵੇਂ ਆਪਾਂ ਚੰਡੀਗੜ੍ਹ ਦੇ ਵਿੱਚ ਜਾਣਾ ਹੋਵੇ ਉਹ ਸਾਰੀਆਂ ਰੋਕਾ ਤੋੜਾਂ ਤੋੜ ਕੇ ਆਣ ਪਰ ਸ਼ਾਮਲ ਹੋਇਆ ਹੁਣ ਸਮਾਂ ਇਹ ਕਿ ਜਿੰਨੇ ਅਸੀਂ ਕਹਾਂ ਸੀ ਉਹਨਾਂ ਨੂੰ ਕਿ ਮੈਦਾਨ ਦੇ ਵਿੱਚ ਤਾਵਾਗੇ ਜਿੰਨੇ ਵੀ ਪੰਜਾਬ ਦੇ ਵਿੱਚ ਤੁਸੀਂ ਹੋਰ ਆ ਕੇ ਕਾ ਸਾਰਾ ਗ੍ਰਫਦਾਰ ਕੀਤੇ ਹੈ ਥਾਣੇ ਇੱਕ ਬਰਕਰਰ ਬੰਦ ਕੀਤੇ ਹੈ ਉਹਨਾਂ ਨੂੰ ਛੱਡੋ ਗੱਲਬਾਤ ਲਈ ਮਾਹੌਲ ਬਣਾਓ ਗੱਲਬਾਤ ਕਰਨ ਲਈ ਤਿਆਰ ਹੈ ਅੱਜ ਵੀ ਸਾਨੂੰ ਮੀਟਿੰਗ ਦੀ ਲੋੜ ਨਹੀਂ ਸਾਨੂੰ ਦਾ ਮੈਸੇਜ ਦੇ ਦਿਓ ਕਿ ਬਿਨਾਂ ਸ਼ਰਤ ਭਾਨਾ ਸਿੱਧੂ ਨੂੰ ਰਿਹਾ ਦੇ ਵਿੱਚ ਸ਼ਰਾਰਾ ਨਾ ਕੀਤਾ ਜਾਣਾ ਤੇ ਸੋਡੇ ਤੇ ਪ੍ਰਚਾਰ ਕੀਤਾ ਜਾਵੇ ਕਿ ਜਿੰਨਾ ਲੱਖੇ ਦੇ ਨਾਲੇ ਟੀਮ ਹੈ ਇਹ ਨਸ਼ੇੜੀ ਆ ਇਹ ਰੋਣਾ ਪਾਉਂਦੇ ਆ ਭੰਨ ਤੋਂ ਉਡਾਰੇ ਆ ਇਹਨਾਂ ਨੂੰ ਲੜਾਈ ਲੜ ਲਈ ਨਹੀਂ ਆਂਦੀ ਐਨੀ ਕੁ ਮੇਰੀ ਬੇਨਤੀ ਹੈ ਕਿ ਇਹ ਵੀ ਉਹਨਾਂ ਦਾ ਭਲੇਖਾ ਦੂਰ ਕਰਾਗੇ ਜਿੱਥੇ ਵੀ ਥਾਂ ਮਿਲਦਾ ਭਾਵੇਂ ਮੋਰਚਾ ਦੋ ਦਿਨ ਚੱਲੇ 10 ਦਿਨ ਜਦੋਂ ਇਹਨਾ ਮਸਾਂ ਰੋਣੇ ਚਾਹੀਦੀ ਆ ਇਹ ਉਹਨਾਂ ਦਾ ਭਲੇਖਾ ਇਹ ਸਰਕਾਰ ਦਾ ਭਲੇਖਾ ਹੈ ਨੌਜਵਾਨ ਲੜਨ ਵਾਲੇ ਆ ਤੇ ਭੰਨ ਤੋੜ ਕਰਨ ਵਾਲੇ ਨਹੀਂ ਮੈਂ ਜਾਦੇ ਸਮਾਂ ਵੀ ਲੈਂਦਾ ਮੇਰੇ ਨਾਲ ਸਰਜੀਤ ਸਿੰਘ ਵੀ ਨਾਲ ਹੀ ਨੇ ਅਸੀਂ ਰਾਤ ਦੇ ਇਸੇ ਜੱਦੂ ਜੇਹ ਦੇ ਵਿੱਚ ਲੱਗੇ ਆ ਪਰ ਮੈਂ ਉਹਨਾਂ ਪਿੰਡਾਂ ਦੇ ਨੌਜਵਾਨਾਂ ਦੇ ਸਾਡੇ ਭੈਣਾ ਹੋਵੇ ਵਿਦਾਈ ਦਾ ਪਾਤਰ ਹੈ ਉਹਨਾਂ ਨੇ ਜਿਹੜੇ ਸਾਨੂੰ ਇਸ ਘਰ ਦੇ ਵਿੱਚ ਲਿਆਉਣ ਚ ਕਾਮਯਾਬ ਹੋਇਆ ਸਰਕਾਰ ਦਾ ਹੰਕਾਰ ਤੋੜਿਆ ਧੰਨਵਾਦ ਓਏ ਹਰੂ ਜੀ ਕਾ ਫਾਇਦਾ ਜੀ ਜੀ ਦੇ ਵਤੋ ਮੈਨੂੰ ਪਤਾ ਜੇ ਮੈਂ ਸਾਰੀ ਕਰਾਂ ਤਾਂ ਮੇਰੇ ਹੰਮੇ ਰੱਖਾਗੇ ਪਰ ਮੈਂ ਸਰਜੀਤ ਸਿੰਘ ਖੂਲ ਭਾਰਤੀ ਸੈਲੂਲ ਕ੍ਰਾਂਤੀਕਾਰੀ ਜੋ ਚੇਰਮੈਨ ਨੇ ਲੋਦੇ ਤੇ ਤੁਹਾਡੇ ਨਾਲ ਆਪਣੀਆਂ ਗੱਲਾਂ ਬਾਤਾਂ ਸੰਜਿਆ ਕਰਦੇ ਆ ਵਿਚਾਰ ਸਾਂਝੇ ਕਰੀ ਗਏ ਮੇਰਾ ਵੀ ਜਿੰਮੇ ਤੀ ਕਾਕਾ ਸਿੰਘ ਤੁਰਦਾ ਨੂੰ ਸੁਣਿਆ ਉਹਨਾਂ ਦੇ ਬਲੇ ਲੰਮੇ ਤਿਰਦੇ ਦੇ ਘੋਲਾ ਦੇ ਧਿਆਨ ਨਾਲ ਸੁਣੋ ਤੁਹਾਨੂੰ ਸਿੱਖਣ ਨੂੰ ਮਿਲੂਗਾ ਸਰਜੀਤ ਸਿੰਘ ਖੂਲ ਜੀ ਮੋਰਚੇ ਦੇ ਵਿੱਚ ਬਹੁਤੇ ਮਰੇ ਸਾਰੇ ਸਤਿਕਾਰਯੋਗ ਕਿਸਾਨ ਭਰਾਵੋ ਨੌਜਵਾਨੋ ਤੇ ਭੈਣੋ ਪਹਿਲਾਂ ਫਤਿਹ ਮੁਗਲਾਮ ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਰਾਵੋ ਤੜਕੇ 6 ਵਜੇ ਦੇ ਤੁਰੇ ਹੋਏ ਆ ਮਠੰਡਿਓ ਕਾਫਲਾ ਲੈ ਕੇ